ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਇੱਕ ਅਹਿਮ ਫੈਸਲਾ ਲੈਂਦਿਆਂ ਕਿ ਜਿੰਨੇ ਵੀ ਜਿਹੜੇ ਪੰਜਾਬ ਫੈਕਟਰੀ ਰੂਲਸ 1952 ਦੇ ਰੂਲਸ ਬਣੇ ਹੋਏ ਨੇ, ਜਿਹਦਾ ਨਿਜ਼ਮ 2A, ਨਿਜ਼ਮ 3A, rule 4 ਤੇ ਰੂਲ 102 ਦੇ ਵਿੱਚ ਸੋਧਾਂ ਕੀਤੀਆਂ ਗਈਆਂ ਨੇ। ਬਿਲਡਿੰਗ ਪਲਾਨ ਬਣਾਉਣ ਦੇ ਲਈ ਜਿਹੜੇ ਨਕਸ਼ਿਆਂ ਦੀ ਪ੍ਰਵਾਨਗੀ ਸੀਗੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਇੰਡਸਟਰੀਅਲ ਸੰਮੇਲਨ ਕਰਾਇਆ ਸੀਗਾ, ਜਿਹਦੇ ਅੰਦਰ ਫਾਸਟ ਟਰੈਕ ਅਸੀਂ ਪੋਰਟਲ ਖੋਲ੍ਹਿਆ ਸੀ, 45 ਡੇ ਦੇ ਅੰਦਰ ਪ੍ਰਵਾਨਗੀਆਂ ਦੇਣੀਆਂ ਸੀ। ਉਸੇ ਲੜੀ ਦੇ ਤਹਿਤ ਅਸੀਂ ਕਿਹਾ ਸੀ, ਅਨਾਉਂਸ ਕੀਤਾ ਸੀਗਾ ਕਿ ਇੰਡਸਟਰੀ ਦੇ ਬਿਲਡਿੰਗ ਪਲਾਨ ਜਿਹੜੇ ਨੇਗੇ, ਉਹ ਇੱਕ ਕੰਸਰਨਡ ਜਿਹੜੇ ਆਰਕੀਟੈਕਚਰ ਨੇਗੇ, ਜਿਹੜੇ ਸਰਕਾਰ ਕੋਲੇ ਨੋਟੀਫਾਈ ਨੇਗੇ, ਉਹਨਾਂ ਦੇ ਤਹਿਤ ਆਪਣੀ ਫੈਕਟਰੀ ਦਾ ਬਿਲਡਿੰਗ ਪਲਾਨ ਬਣਾ ਕੇ ਪ੍ਰਵਾਨਗੀ ਲੈ ਸਕਦਾ ਗਾ। ਹੁਣ ਜਿਹੜੀ ਨਕਸ਼ਾ ਬਣਾਉਣ ਦੀ ਖੱਜਲ ਖੁਆਰੀ ਸੀਗੀ, ਇਸ ਜਗ੍ਹਾ ਤੇ ਕਦੇ ਉਸ ਜਗ੍ਹਾ ਤੇ ਧੱਕੇ ਖਾਂਦੇ ਸੀ, ਉਹ ਬਿਲਕੁਲ ਖੱਜਲ ਖੁਆਰੀ ਖਤਮ ਹੋਈ ਹੈਗੀ। ਸੋ ਇਹ ਪ੍ਰਵਾਨਗੀ ਜਿਹੜੀ ਆ, ਇੱਕ ਆਰਕੀਟੈਕਚਰ ਤੋਂ ਲੈ ਕੇ ਨਕਸ਼ਾ ਬਣਾ ਕੇ ਉਹ ਕੰਸਰਨਡ ਅਥਾਰਟੀ ਕੋਲੇ ਆਪਣਾ ਨਕਸ਼ਾ ਸਬਮਿਟ ਕਰਕੇ ਉਹਦੀ ਜਿਹੜੀ ਆ ਪ੍ਰਵਾਨਗੀ ਲੈ ਕੇ ਆਪਣੀ ਬਿਲਡਿੰਗ ਜਿਹੜੀ ਆ ਉਹ ਸ਼ੁਰੂ ਕਰ ਸਕਦਾ ਗਾ।